ਹਰਜੀਤ ਨੂੰ ਲੂਜ ਮੋਸ਼ਨ ਲੱਗੇ ਵੀ ਸੀ ਉੱਥੇ।
ਹੂੰ।
ਤੇ ਹਰਜੀਤ ਨੇ ਖੇਡਣਾ ਨਹੀਂ ਸੀ ਵੈਸੇ।
ਅੱਛਾ।
ਤੇ ਫਿਰ ਵੀ ਚੱਲ ਨੇੜੇ ਪਿੰਡ ਕਰਕੇ ਤੇ ਖੇਡਣਾ ਪੈ ਜਾਂਦਾ, ਕਈ ਵਾਰੀ ਬੰਨਣੀ ਪੈ ਜਾਂਦੀ ਸਭ ਦੀ, ਹਨਾ।
ਹੂੰ ਹੂੰ।
ਤੇ ਉਹ ਜਦੋਂ ਉੱਥੇ ਉਹ ਕਹਿੰਦਾ ਵੀ ਮੈਨੂੰ ਲੂਜ ਮੋਸ਼ਨ ਲੱਗਿਆ, ਪਹਿਲਾ ਮੈਚ ਵਧੀਆ ਜਿੱਤ ਗਏ ਸੀ, ਦੂਜਾ ਮੈਚ ਉਹਨਾਂ ਦਾ ਤੀਜਾ ਜੈਤੋ ਨਾਲ ਮੈਚ ਪੈ ਗਿਆ ਸੀ ਇਹਨਾਂ ਦਾ।
ਹੂੰ।
ਤੇ ਜੈਤੋ ਨਾਲ ਤੇ ਉਹਨਾਂ ਨੇ ਵੀ ਚੱਲ ਜੱਗਾ ਪਲੇਅਰ ਬਹੁਤ ਤਕੜਾ ਸੀਗਾ। ਮੈਂ ਅੱਗੇ ਵੀ ਇੰਟਰਵਿਊ 'ਚ ਦਸ ਗੱਲ ਦੱਸੀ ਹੈ ਵੀ ਪਲੇਅਰ ਬਹੁਤ ਵਧੀਆ ਸੀ ਉਹ, ਹੁਣ ਵੀ ਹੈਗਾ ਬੰਦਾ, ਸਾਡੇ ਪਿੰਡ ਦਾ ਭਾਂਜਾ ਉਹ।
ਹੂੰ। ਹੂੰ। ਅੱਛਾ।
ਹੂੰ।
ਜੈਤੋ ਦਾ?
ਜੈਤੋ ਦਾ ਨਹੀਂ, ਚੈਣੇ ਦਾ ਉਹ, ਚੈਣੇ ਦਾ ਉਹ, ਜੈਤੋ 'ਚ ਖੇਡਦਾ ਹੁੰਦਾ ਸੀ।
ਚੈਣੇ ਦਾ। ਹੂੰ।
ਤੇ ਉਹ ਜਦੋਂ ਉਹਨੇ ਉਹਨੂੰ ਕਹਿੰਦਾ ਵੀ ਇਹ ਮੈਂ ਜੱਫਾ ਪਾ ਦੂੰ, ਹੁੰਦਾ ਹੀ ਆ ਪਲੇਅਰ ਨੂੰ, ਮੈਂ ਜੱਫਾ ਹਰਜੀਤ ਨੂੰ ਪਾ ਦੂੰਗਾ ਇੱਥੇ ਨੇੜੇ, ਹਨਾ।
ਹਾਂ ਹਾਂ।
ਤੇ ਉਹ ਹਰਜੀਤ ਹੁਣ ਜਾਂ ਆਪਦੇ ਉਹ ਹਰਜੀਤ ਦਾ ਵੱਖਰੀ ਚੀਜ਼ ਸੀ। ਜਦੋਂ ਹਰਜੀਤ ਨੂੰ ਉਹਨੇ ਮਾਰਿਆ ਮੂਰਿਆ ਉਹਨੇ ਬਹੁਤ, ਤੇ ਹਰਜੀਤ ਨੇ ਉਹਨੇ ਇੱਕ ਉਹਨੇ ਨਾ ਮਾਰ, ਮੈਨੂੰ ਲੂਜ ਮੋਸ਼ਨ ਲੱਗੇ ਆ।
ਹੂੰ ਹੂੰ।
ਹਰਜੀਤ ਨੇ ਮੇਰੇ ਵੇਖਣ ਦੇ ਵਿੱਚ ਇੱਕ ਚਪੇੜ ਮਾਰੀ ਸੀ ਜੱਗੇ ਦੇ, ਤੇ ਉਹਨੇ ਤਾਂ ਹੀ ਘਕਾਤਾ ਸੀ।
ਅੱਛਾ।
ਮੈਂ ਵੇਖਿਆ ਪਹਿਲਾਂ ਮੈਂ ਘਾਤਕ ਚੀਜ਼ ਵਿੱਚ ਘੁੱਕਦਾ ਨਾ ਇਹ, ਮੈਂ ਘੁੱਕਦਾ ਵੇਖਿਆ, ਇੱਕ ਚਪੇੜੇ ਨਾਲ ਹਰਜੀਤ ਨੇ ਘਾਤਾ ਸੀ ਉਹਨੂੰ।
ਠੀਕ ਹੈ। ਹਾਂ।
ਫਿਰ ਨਹੀਂ ਫਿਰ ਨਹੀਂ ਉਹਨੇ ਮਾਰਿਆ। ਦਿਲੋਂ ਪ੍ਰੇਮ ਬਹੁਤ ਸੀ ਸਾਰੇ ਪਲੇਅਰਾਂ ਦਾ, ਜੱਗੇ ਨਾਲ ਪ੍ਰੇਮ ਬਹੁਤ ਸੀ ਹਰਜੀਤ ਦਾ, ਸਾਰਿਆਂ ਨਾਲ ਪ੍ਰੇਮ ਬਹੁਤ ਸੀ ਸਾਰਿਆਂ ਦਾ।
ਹੂੰ। ਹੂੰ ਹੂੰ।
ਕਿੱਕਰ ਵਰਗੇ ਬਾਈ ਵਰਗੇ ਵਿਚਾਰੇ ਡੈਥ ਹੋ ਗਈ ਪਿੱਛੇ ਜੇ, ਤੇ ਬਹੁਤ ਵਧੀਆ ਕਿੱਕਰ ਇਨਸਾਨ ਸੀਗਾ।
ਹੂੰ।
ਕਿੱਕਰ ਖੜੇ ਬੰਦੇ ਨੂੰ ਟੱਪ ਜਾਂਦਾ ਸੀ।
ਅੱਛਾ।
ਮੈਂ ਵੇਖਿਆ ਕਿੱਕਰ ਦੀ ਕੌਡੀ, ਉਹਦੀ ਵਜ੍ਹਾ ਇੰਨੀ ਲਚਕ ਸੀ ਵਿੱਚ ਸਰੀਰ ਦੇ ਵਿੱਚ, ਤੇ ਖੜੇ ਬੰਦੇ ਨੂੰ ਟੱਪ ਜਾਂਦਾ ਸੀ ਕਿੱਕਰ ਬੰਦਾ, ਤੇ ਇਨਸਾਨ ਬਹੁਤ ਚੰਗਾ ਸੀ ਉਹ।
ਹੂੰ। ਹੂੰ।
ਪਿੱਛੇ ਭੋਗ ਤੇ ਗਏ ਵਿਚਾਰੇ ਦੇ, ਐਵੇਂ ਕਹਿ ਦਈਏ ਸੰਸਕਾਰ ਤੇ ਵੀ ਗਏ, ਮਨ ਬੜਾ ਦੁਖਿਆ, ਐਵੇਂ ਕਹਿ ਦਈਏ ਜਿਹੜੇ ਜਿਹੜੇ ਪਲੇਅਰ ਸੀਨੀਅਰ ਆ, ਇਹਨਾਂ ਕੋਲੋਂ ਕੁਛ ਸਿੱਖਣ ਨੂੰ ਮਿਲਦਾ ਹੁੰਦਾ।
ਹੂੰ। ਬਿਲਕੁਲ ਬਿਲਕੁਲ ਬਾਈ।
ਇਹਨਾਂ ਕੋਲੇ ਬਹਿ ਜਾਈਏ ਨਾ ਚੰਗੇ ਕੋਲੋਂ, ਹੁਣ ਗੁਰਮੀਤ ਬੰਬੀਹੇ ਵਾਲਾ
ਹੂੰ। ਕਹਿੰਦੇ ਪਲੇਅਰ ਦੀ ਤਾਂ ਪ- ਮਿੱਟੀ ਮਿਲ ਜੇ ਉਹ ਵੀ ਬਦਲ ਦਿੰਦੀ ਆ।
ਉਹ ਵੀ, ਹਾਂ ਹੁਣ ਭਗਵਾਨੀ ਆ, ਹਨਾ।
ਹੂੰ।
ਜਿਹੜੇ ਵੱਡੇ ਪਲੇਅਰ ਆ, ਮੈਂ ਤਾਂ ਉਹਨਾਂ ਦਾ ਦਿਲੋਂ ਸਤਿਕਾਰ ਕਰਦਾ ਹੁੰਦਾ ਕਿ ਨਹੀਂ, ਜਿਹੜੇ ਸੀਨੀਅਰ ਆ, ਗੁਰਮੀਤ ਬੰਬੀਹੇ ਵਾਲਾ ਵਧੀਆ ਪਲੇਅਰ ਆ, ਬੰਦਾ ਪਲੇਅਰ ਵਧੀਆ ਖੇਡਦਾ ਰਿਹਾ ਇਹ।
ਹੂੰ। ਬਾਜੇਖਾਨੇ ਦੀ ਕਮੀ ਮੈਂ- ਆ, ਬਾਜੇਖਾਨੇ ਦੀ ਅ, ਇਹਦੀ ਅ, ਕਮੀ ਮਹਿਸੂਸ ਹੁੰਦੀ ਹੈ ਹਰਜੀਤ ਦੀ?
ਹਰਜੀਤ ਦੀ ਬਾਈ ਕਮੀ ਬਹੁਤ ਦਿਨ ਰਾਤ ਮਹਿਸੂਸ ਹੁੰਦੀ ਹੈ।
ਹੂੰ।
ਅੱਜ ਉਹਨੂੰ ਚੌਵੀ ਸਾਲ ਵਾਂਗੂ ਹੀ ਹੋ ਗਏ। ਅਪ੍ਰੈਲ 'ਚ ਡੈਥ ਹੋਈ ਸੀ, ਅਪ੍ਰੈਲ 'ਚ ਐਕਸੀਡੈਂਟ ਹੋਇਆ ਸੀ ਉਹਨਾਂ ਦਾ, ਸੋਲਾਂ ਅਪ੍ਰੈਲ ਨੂੰ।
ਹੂੰ। ਹੂੰ।
ਤੇ ਉਹ ਚੀਜ਼ਾਂ ਨਹੀਂ ਭੁੱਲਦੀਆਂ, ਉੱਨੀ ਸੌ ਅਠਾਨਵੇਂ ਤੇ ਸੋਲਾਂ ਅਪ੍ਰੈਲ ਨੂੰ।
ਹੂੰ। ਜਦੋਂ ਬਾਹਰਲਾ ਮੈਚ ਹਰਜੀਤ ਦਾ ਤੁਸੀਂ ਪਹਿਲੀ ਵਾਰ ਵੇਖਿਆ ਹੋਣਾ ਟੀਵੀ ਤੇ, ਉਦੋਂ ਮੋਬਾਈਲਾਂ ਵਾਲਾ ਤਾਂ ਐਡਾ ਦੌਰ ਨਹੀਂ ਸੀਗਾ, ਟੀਵੀ ਤੇ ਵੇਖਿਆ ਹੋਣਾ, ਉਦੋਂ ਇੱਕ ਫੀਲਿੰਗ ਕੀ ਸੀਗੀ?
ਹਾਂਜੀ। ਨਹੀਂ, ਮੋਬਾਈਲ ਵਾਲਾ ਨਹੀਂ ਸੀ। ਅਸੀਂ ਤਾਂ ਹਰਜੀਤ ਨੂੰ ਇੱਥੇ ਵੇਖ ਲੈਂਦੇ ਵੀ ਹੋਰ ਹਰਜੀਤ ਖੜਾ ਵੀ, ਉਹਨੂੰ ਵੇਖਣ ਲੱਗ ਗਏ ਐਂ ਕਰਕੇ ਵੀ ਕਈ ਵਾਰੀ ਤਾਂ ਨਾ ਉਹਨੇ ਅੱਡੇ ਤੇ ਖੜ ਜਾਣਾ, ਕਾਲਾ ਕੁੜਤਾ ਪਜਾਮਾ ਪਾ ਕੇ, ਖੋਸੇ ਪਾਏ ਹੁੰਦੇ ਸੀ।
ਹਾਂ। ਹੂੰ। ਅੱਛਾ।
ਤੇ ਮੈਂ ਨਾ ਬੱਸ ਦੇ ਵਿੱਚ ਸਵਾਰੀਆਂ ਵੀ ਝਾਕਦੀਆਂ ਸੀ, ਵੇਂਹਦੀਆਂ ਹੁੰਦੀਆਂ ਸੀ ਵੀ ਆਹ ਖੜਾ ਨੌਜਵਾਨ ਖੜਾ ਸਾਡਾ ਤੇ ਕੋਈ ਖੜਾ ਕੋਈ ਹੈ।
ਖੜਾ ਕੋਈ। ਹਾਂ।
ਕਈ ਵਾਰੀ ਖੜਨਾ ਉਹਨੇ ਕਾਲਾ ਕੁੜਤਾ ਮੈਂ ਤਾਂ ਰੰਗ ਉਹਦਾ ਪੂਰਾ ਗੋਰਾ ਸੀ, ਐਵੇਂ ਕਹਿ ਦਈਏ, ਤੇ ਤੇ ਉਹ ਚੌੜਾ ਸਰੀਰ ਸੀ, ਖੋਸੇ ਪਾਏ ਹੁੰਦੇ ਸੀ ਕਿਤੇ ਕਿਤੇ ਉਹਦੇ, ਤੇ ਚੌਂਕ 'ਚ ਖੜਾ ਹੁੰਦਾ ਸੀ ਤੇ ਬੱਸ ਦੇ ਸਵਾਰੀਆਂ ਬੱਸ ਵੇਖਣ ਵੀ ਇਹ ਕੌਣ ਚੋਬਰ ਖੜਾ ਪੂਰਾ, ਐਡਾ ਕੱਦ ਕਾਠ ਸੀ ਉਹਦਾ।
ਹੂੰ। ਚੌੜਾ ਸਰੀਰ ਸੀ। ਹੂੰ। ਹੂੰ। ਬਿਲਕੁਲ।
ਹੂੰ।
ਉਹ ਕਮੀ ਤਾਂ ਪੂਰੀ ਹੋ ਨਹੀਂ ਸਕਦੀ।
ਹਾਂਜੀ ਬਾਈ, ਨਹੀਂ ਕਮੀ ਪੂਰੀ ਹੋ ਸਕਦੀ।
ਪਰ ਕੋਸ਼ਿਸ਼ ਕੀਤੀ ਹੈ ਕਦੇ ਖਿਡਾਰੀਆਂ ਨੂੰ ਉਸੇ ਤਰ੍ਹਾਂ ਵਾਪਸ ਲਿਆਉਣ ਦੀ?
ਅਸੀਂ ਸਾਨੂੰ ਤਿੰਨ ਕੁ ਸਾਲ ਹੋ ਗਏ ਵਾਹਿਗੁਰੂ ਦੀ ਕਿਰਪਾ ਨਾਲ।
ਹੂੰ।
ਚਲੋ ਹੌਲੀ ਹੌਲੀ ਪਹਿਲੇ ਸਾਲ ਘੱਟ ਸੀ, ਦੂਜੇ ਸਾਲ ਘੱਟ ਸੀ, ਤੀਜਾ ਸਾਲ ਹੁਣ ਸਾਨੂੰ ਚੱਲਿਆ।
ਹੂੰ।
ਸਾਨੂੰ ਪਿੰਡ ਵੀ ਸਹਿਯੋਗ ਕਰਦਾ, ਸੱਜਣ ਮਿੱਤਰ ਵੀ ਸਹਿਯੋਗ ਕਰਦੇ ਆ, ਸਾਰੇ ਭਰਾ ਸਾਡੇ ਸਹਿਯੋਗ ਵੀ ਕਰਦੇ ਆ ਹਨਾ।
ਹੂੰ। ਹੂੰ।
ਤੇ ਹੁਣ ਪਲੇਅਰ ਘੱਟੋ ਘੱਟ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਸੌ ਦਸ ਵੀਹ ਇੱਥੇ ਇਸ ਗਰਾਊਂਡ ਦੇ ਵਿੱਚ ਹੁੰਦੇ ਆ, ਇਸ ਗਰਾਊਂਡ 'ਚ ਹੁੰਦੇ ਆ ਸ਼ਾਮ ਨੂੰ ਨਿੱਤ ਹੁੰਦੇ ਆ ਡੇਲੀ।
ਇਸ ਗਰਾਊਂਡ 'ਚ ਹਰ ਰੋਜ਼? ਹੂੰ।
ਤੇ ਹੁਣ ਆ ਪਲੇਅਰ ਬਣਨ ਵਾਲੇ ਵੀ ਹੈਗੇ ਆ।
ਹੂੰ।
ਇਹ ਮੁੰਡਾ ਲੱਖਾ kabaddi ਖੇਡਦਾ, ਵਧੀਆ ਰੇਡ ਪਾਉਂਦਾ, ਬਹੁਤ ਸੋਹਣੀ ਰੇਡ ਪਾਉਂਦਾ ਇਹ।
ਹੂੰ। ਹੂੰ।
ਮੇਰੀ ਮਨ ਦੀ ਇੱਛਾ ਵੀ ਇਹ ਮੁੰਡਾ ਬਾਹਰ ਖੇਡੇ, ਖੇਡੂਗਾ ਵੀ ਲਾਜ਼ਮੀ ਇਹ।
ਹੂੰ।
ਜਦੋਂ ਮਨ ਦੀ ਇੱਛਾ ਹੋਵੇ, ਸਾਡੀ ਮਨ ਦੀ ਇੱਛਾ ਵੀ ਸਾਡੀ ਸੱਚੇ ਪਾਤਸ਼ਾਹ ਨੂੰ ਬਾਹਰ ਖੜਾਵੇ, ਵੀ ਗਰੀਬੀ ਦੂਰ ਕਰੇ ਮਹਾਰਾਜ ਇਹਦੀ।
ਹਾਂ। ਹੂੰ।
ਤੇ ਸੰਦੀਪ ਮੁੰਡਾ ਖੇਡਦਾ, ਬਹੁਤ ਸੋਹਣਾ ਖੇਡਦਾ, ਹੁਣ ਵੇਹਣੇ ਤੁਸੀਂ ਸਾਰਿਆਂ ਨੂੰ ਹਨਾ, ਪਰ ਉਹ ਆਇਆ ਨਹੀਂ, ਉਹਨੂੰ ਕੰਮ ਕੁੰਮ ਹੋ ਗਿਆ ਹੋਣਾ।
ਹੂੰ।
ਤੇ ਉਹ ਮੁੰਡਾ ਵੀ ਬਾਹਰ ਖੇਡੂਗਾ।
ਹੂੰ।
ਇਹ ਮੁੰਡਾ ਪਲੇਅਰ ਵਧੀਆ ਓਪਨ 'ਚ ਖੇਡੂਗਾ। ਉਹ ਮੁੰਡਾ ਵਧੀਆ ਦੂਜਾ ਨੰਨੂ, ਇਹਨੇ ਇਹਨੇ ਵਧੀਆ ਖੇਡਣਾ ਹੀ ਤੇਰੇ ਇਹਨਾਂ ਮੁੰਡਿਆਂ ਨੇ ਪਲੇਅਰ ਬਣਨਾ।
ਹੂੰ। ਹਾਂ। ਹੂੰ, ਇਹ ਸਾਰੀ ਨਵੀਂ ਪਨੀਰੀ।
ਇਹਨਾਂ ਨੇ ਨਾ ਬਾਜੇਖਾਨੇ ਦਾ ਫਿਰ ਚਮਕਾਉਣਾ।
ਹੂੰ।
ਤੇ ਵਾਹਿਗੁਰੂ ਮੈਂ ਨਾ ਕਿਰਪਾ ਕਰੇ ਇਹਨਾਂ ਦੇ ਮਿਹਰਾਂ ਭਰਿਆ ਹੱਥ ਰੱਖੇ।
ਬਾਈ ਇਹ ਇਹ ਹੁਣ ਤੁਸੀਂ ਇੱਕ ਸੌ ਵੀਹ ਖਿਡਾਰੀ ਦੱਸਦੇ ਹੋ ਜਿਹੜੇ ਗਰਾਊਂਡ 'ਚ ਹੁੰਦੇ ਆ, ਇਹਨਾਂ ਦੀ ਮਿਹਨਤ ਤਾਂ ਤੁਸੀਂ ਲਵਾ ਦਿੰਦੇ ਆ, ਖੁਰਾਕ ਦਾ ਕਿਵੇਂ ਹੈਂਡਲ ਕਰਦੇ ਹੋ ਫਿਰ?
ਹਾਂਜੀ। ਖੁਰਾਕ ਦਾ ਨਾ ਮੈਂ ਪਿੰਡ ਚੋਂ ਵੀ ਬੰਦੇ, ਹਾਂਜੀ ਇਹ ਸਾਰੇ, ਹਾਂ ਹਾਂਜੀ, ਜਿਹੜੇ ਪਿੰਡ ਚੋਂ ਬੰਦੇ ਸੱਜਣ ਆ, ਚੰਗੇ ਮੋਹਤਬਾਰੀ ਬੰਦੇ ਵਧੀਆ ਸਹਿਯੋਗ ਕਰਦੇ ਆ, ਸਾਰੇ ਬੰਦੇ ਸਹਿਯੋਗ ਕਰਦੇ ਆ, ਸਾਰਾ ਪਿੰਡ ਨਹੀਂ ਮਾੜਾ ਹੁੰਦਾ।
ਕਿਉਂਕਿ ਇਹ ਗਰੀਬ ਪਰਿਵਾਰ ਚੋਂ ਨੇ ਤੁਸੀਂ ਦੱਸ ਰਹੇ ਸਾਰੇ। ਹੂੰ। ਹੂੰ। ਹੂੰ।
ਇੱਕ ਦੋ ਬੰਦੇ ਜ਼ਰੂਰ ਮਾੜੇ ਹੁੰਦੇ ਪਿੰਡ ਦੇ ਵਿੱਚ।
ਬਿਲਕੁਲ। ਹੂੰ।
ਸਾਰਾ ਪਿੰਡ, ਸਾਰੇ ਪਿੰਡ ਨੂੰ ਨਹੀਂ ਕਹਿਣਾ, ਸਾਰਾ ਪਿੰਡ ਸਾਡਾ ਸਹਿਯੋਗ ਕਰਦਾ, ਪਿੰਡ ਬਹੁਤ ਚੰਗਾ ਸਾਡਾ, ਐਵੇਂ ਕਹਿ ਦਈਏ।
ਹੂੰ। ਬਿਲਕੁਲ।
ਤੇ ਸਾਡਾ ਸਹਿਯੋਗ ਬਹੁਤ ਕਰ ਰਿਹਾ ਸਾਰੇ ਮੋਹਤਬਾਰ, ਸਾਰੇ ਸਰਪੰਚ ਸਾਡਾ ਸਹਿਯੋਗ ਕਰਦੇ ਆ, ਜਿੰਨੇ ਕਹਿ ਦਈਏ ਸਾਰਾ ਵਧੀਆ ਸਹਿਯੋਗ ਕਰ ਰਹੇ ਆ,
ਹੂੰ। ਪਿੰਡ ਦੇ ਚੰਗੇ ਸੱਜਣਾਂ ਦਾ ਸਹਿਯੋਗ ਹੈ ਇਹਨਾਂ ਨੂੰ ਖੁਰਾਕ ਦੇਣ 'ਚ।
ਬਹੁਤ ਜ਼ਿਆਦਾ ਸਹਿਯੋਗ। ਹਾਂ ਬਹੁਤ ਜ਼ਿਆਦਾ ਉਹ ਸਹਿਯੋਗ ਅਸੀਂ ਬੇਨਤੀ ਕਰ ਦਿੰਦੇ ਉਹਨਾਂ ਨੂੰ ਭਾਈ ਹੱਥ ਲੈਬ ਹੋ ਕੇ ਵੀ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ, ਤੇ ਉਹ ਭਰਾ ਸਾਡਾ ਸਹਿਯੋਗ ਕਰਦੇ ਬਹੁਤ ਜ਼ਿਆਦਾ।
ਹੂੰ। ਹੂੰ। ਠੀਕ ਹੈ।
ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਜਿਹੜੇ ਸਹਿਯੋਗ ਕਰਦੇ ਆ, ਤੇ ਹੋਰ ਵੀ ਭਰਾ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰੋ।
ਹੂੰ। ਹੂੰ। ਲੱਖੇ, ਕਿਵੇਂ ਮਹਿਸੂਸ ਹੁੰਦਾ ਕਿ ਜਿਵੇਂ ਬਾਈ ਕਾਂਤੇ ਨੇ ਕਿਹਾ ਕਿ ਮੈਂ ਦੁਬਾਰਾ ਬਾਜੇਖਾਨੇ ਦਾ ਨਾਂ ਚਮਕਾਉਣਾ ਇਹਨਾਂ ਮੁੰਡਿਆਂ ਦੇ ਰਾਹੀਂ, ਕਿੰਨੀ ਕੁ ਮਿਹਨਤ ਲਾਉਂਦੇ ਹੋ?
ਹਾਂਜੀ ਬਈ, ਅਸੀਂ ਨਾ ਪਹਿਲਾਂ ਛੱਡ ਚੁੱਕੇ ਸੀਗੇ ਗੇਮ ਬਾਈ।
ਅੱਛਾ।
ਫਿਰ ਬਾਈ ਨੇ ਸਾਨੂੰ ਤਿੰਨ ਸਾਲ ਹੋ ਗਏ ਜੀ ਵਧੀਆ ਪ੍ਰੈਕਟਿਸ ਆਈ। ਪਿਛਲੇ ਸਾਲ ਮੇਰੇ ਸੱਟ ਵੱਜ ਗਈ ਸੀਗੀ।
ਹੂੰ।
ਹੁਣ ਬਾਈ ਨੇ ਐਤਕੀ ਮੈਂ ਮੰਜੇ ਤੋਂ ਖੜਾ ਕੀਤਾ ਜੀ ਮੈਨੂੰ।
ਅੱਛਾ।
ਮੰਜੇ ਤੋਂ ਖੜਾ ਕਰਕੇ ਜੀ ਪ੍ਰੈਕਟਿਸ ਲਵਾਉਂਦੇ ਆ।
ਹੂੰ।
ਮੇਰਾ ਭਾਰ ਜਮਾਂ ਮੈਂ ਤਾਂ ਘੱਟ ਗਿਆ ਸੀਗਾ ਜੀ, ਹੁਣ ਇਕਿਆਸੀ ਬਿਆਸੀ ਕਿੱਲੋ ਭਾਰ ਹੋ ਗਿਆ ਜੀ। ਡਾਈਟ ਦਿੰਦੇ ਹੈਗੇ ਬਾਈ।
ਹੂੰ।
ਹਾਂ, ਸੁਬਾਹ ਉਠਾ ਕੇ ਵੀ ਲੈ ਜਾਂਦੇ ਆ ਜੀ, ਘਰੋਂ ਉਠਾ ਕੇ ਵਾਲਾ ਕੰਮ ਹੀ ਹੈ ਜੀ, ਉੱਥੇ ਸੁਬਾਹ ਜਾਂਦੇ ਆ।
ਹੂੰ। ਹੂੰ।
ਬਹੁਤ ਵਧੀਆ ਸਾਨੂੰ ਸੰਯੋਗ ਹੈ ਜੀ ਬਾਈ ਦਾ, ਰੱਬ ਵਰਗੇ ਇਨਸਾਨ ਮਿਲੇ ਜੀ ਸਾਨੂੰ।
ਕਦੇ ਐ ਜਦੋਂ ਬਾਹਰ ਖੇਡਣ ਜਾਂਦੇ ਹੋ, ਨਾਂ ਤੇ ਮਹਿਸੂਸ ਹੋਇਆ ਵੀ ਸਾਨੂੰ ਬਾਜੇਖਾਨੇ ਆ ਉਹ ਪਿੰਡ ਦੇ ਨਾਂ ਨਾਲ ਜਾਣਿਆ ਜਾਂਦਾ ਜਿੱਥੋਂ ਹਰਜੀਤ ਨੂੰ ਜਾਣਦੇ ਸੀ?
ਹਾਂ ਬਾਈ, ਜਦੋਂ ਕਹਿੰਦੇ ਨੇ ਕਿਹੜਾ ਪਿੰਡ ਆ, ਬਾਜਾਖਾਨਾ, ਅੱਛਾ ਹਰਜੀਤ ਵਾਲਾ, ਪਹਿਲਾਂ ਬਾਈ ਦਾ ਨਾਮ ਆਉਂਦਾ ਜੀ ਹਰਜੀਤ ਦਾ।
ਹਾਂ। ਹੂੰ।
ਬਹੁਤ ਵਧੀਆ ਲੱਗਦਾ ਜੀ,
ਉਦੋਂ ਫਿਰ ਫਖਰ ਹੁੰਦਾ ਕਿ ਅਸੀਂ ਵੀ ਕੁਛ ਕਰਾਂਗੇ।
ਬਹੁਤ ਜ਼ਿਆਦਾ ਵਧੀਆ ਲੱਗਦਾ ਜੀ ਬਾਜੇਖਾਨੇ ਤੋਂ।
ਕਿੰਨਾ ਟਾਈਮ ਪ੍ਰੈਕਟਿਸ ਲੱਗਦੀ ਹੈ?
ਪ੍ਰੈਕਟਿਸ ਦੋ ਢਾਈ ਘੰਟੇ ਲੱਗਦੀ ਜੀ।
ਦੋ ਢਾਈ ਘੰਟੇ।
ਹਾਂਜੀ, ਸੁਬਾਹ ਵੀ।
ਹੂੰ। ਕੁੱਟ ਪਈ ਹੈ ਕਦੇ ਬਾਈ ਤੋਂ?
ਹਾਂ ਜੀ, ਜਦੋਂ ਲੇਟ ਹੋ ਜਾਂਦੇ ਆ ਜੀ ਉਦੋਂ ਡੰਡੇ ਪੈਂਦੇ ਆ ਜੀ ਫਿਰ।
ਹਾਂ, ਕਹਿੰਦੇ ਜਿਹੜੇ।